ਇਹ ਸਰਦਾਰ ਸੇਵਾ ਸਿੰਘ ਜੀ ਠੀਕਰੀਵਾਲਾ ਦੀ ਸ਼ਹੀਦੀ ਬਰਸੀ ਦਾ 35 ਸਾਲ ਪੁਰਾਣਾ ਇਸ਼ਤਿਹਾਰ ਹੈ ਜੀ। 1990 ਦਾ ਇਸ਼ਤਿਹਾਰ ਆ ਇਹ, ਹੁਣ 2025 ਚੱਲਦਾ ਹੈ। ਉਦੋਂ ਦੇ ਇਸ਼ਤਿਹਾਰਾਂ ਦੇ ਵਿੱਚ ਜੋ ਇੱਥੇ ਸ਼ਖਸੀਅਤਾਂ ਆਉਂਦੀਆਂ ਹੁੰਦੀਆਂ ਸੀ, ਉਹਨਾਂ ਦੇ ਨਾਮ ਕੋਈ ਵੱਡੇ ਕਰਕੇ ਨਹੀਂ ਸੀ ਲਿਖੇ ਜਾਂਦੇ, ਨਾ ਕਿਸੇ ਦਾ ਕੋਈ ਸਪੈਸ਼ਲ ਇਹ ਮੌਕੇ ਦਾ, ਇਹ ਪੁਰਾਣਾ, ਇਹੋ ਜਿਹਾ ਕੁਛ ਨਹੀਂ ਸੀ ਲਿਖਿਆ ਜਾਂਦਾ ਹੈਗਾ। ਅਤੇ ਉਦੋਂ ਸਾਰਿਆਂ ਦੇ ਮਤਲਬ ਇੱਕੋ ਪ੍ਰਕਾਰ ਦੇ ਨਾਮ ਲਿਖੇ ਜਾਂਦੇ ਹੁੰਦੇ ਸੀਗੇ। ਸਭ ਤੋਂ ਪਹਿਲਾਂ ਅਕਾਲ ਤਖਤ ਦੇ ਜਥੇਦਾਰ ਦਾ ਨਾਮ ਹੁੰਦਾ ਸੀ ਕਿਉਂ ਕੌਮ 'ਚ ਸਭ ਤੋਂ ਉੱਚਾ ਅਹੁਦਾ ਉਹਨਾਂ ਦਾ ਹੀ ਆ। ਉਦੋਂ ਬਾਅਦ ਦਮਦਮੀ ਟਕਸਾਲ ਦੇ ਮੁਖੀ ਬਾਬਾ ਠਾਕੁਰ ਸਿੰਘ ਜੀ ਦਾ, ਅਤੇ ਉਸ ਤੋਂ ਬਾਅਦ ਸਰਦਾਰ ਸੇਵਾ ਸਿੰਘ ਜੀ ਦੀ ਬੇਟੀ ਦਾ ਨਾਮ ਆ ਜਾਂਦਾ ਸੀ ਜੀ। ਉਸ ਤੋਂ ਬਾਅਦ ਆ ਜਾਂਦਾ ਸੀ ਸਰਦਾਰ ਸਿਮਰਨਜੀਤ ਸਿੰਘ ਮਾਨ, ਹਰਮਿੰਦਰ ਸਿੰਘ ਸੰਧੂ, ਬਾਪੂ ਤਰਲੋਕ ਸਿੰਘ, ਬਲਵੀਰ ਸਿੰਘ ਭਰਪੂਰ, ਇਹਨਾਂ ਸ਼ਖਸੀਅਤਾਂ ਦੇ ਨਾਮ ਆ ਜਾਂਦੇ ਸੀਗੇ ਜੀ। ਅਤੇ ਉਸ ਤੋਂ ਬਾਅਦ ਇੱਥੇ ਇੱਕ ਹੋਰ ਚੀਜ਼ ਲਿਖੀ ਜਾਂਦੀ ਸੀ ਜੀ, ਚਾਰੇ ਗਵਾੜਾਂ 'ਚੋਂ ਸੇਵਾਦਾਰਾਂ ਦੇ ਨਾਮ ਲਿਖੇ ਜਾਂਦੇ ਸੀ। ਪੱਤੀ ਮਾਨ, ਪੱਤੀ ਢਿੱਲੋਂ, ਪੱਤੀ ਔਲਖ, ਪੱਤੀ ਧਾਲੀਵਾਲ। ਇਹ ਤੁਸੀਂ ਜੇ ਨਾਮ ਪੜ੍ਹੋਗੇ, ਤੁਹਾਡੇ ਦਾਦਿਆਂ ਪੜਦਾਦਿਆਂ ਦੇ ਨਾਮ ਹੋਣਗੇ ਇਹਦੇ ਵਿੱਚ, ਤਕਰੀਬਨ ਤਕਰੀਬਨ ਸਾਰਿਆਂ ਦੇ ਇਹਦੇ ਵਿੱਚ ਨਾਮ ਤੁਹਾਨੂੰ ਨਜ਼ਰ ਆਉਣਗੇ, ਤੁਹਾਡੇ ਬਾਪ ਦਾਦਿਆਂ ਦੇ ਨਾਮ ਆਉਣਗੇ ਇਹਦੇ ਵਿੱਚ, ਸੇਵਾਦਾਰਾਂ ਦੀ ਲਿਸਟ ਦੇ ਵਿੱਚ। ਅਤੇ ਉਸ ਤੋਂ ਬਾਅਦ ਦੇਖੋ ਜੀ, ਕਲੱਬ ਦਾ ਨਾਮ ਆਉਂਦਾ ਵੀ ਕਲੱਬ ਤਿੰਨੇ ਦਿਨ ਦੀਵਾਨ ਵਿੱਚ ਸਹਿਯੋਗ ਦੇਣਗੇ, ਸਪੋਰਟਸ ਕਲੱਬ। ਅਤੇ ਉਸ ਤੋਂ ਬਾਅਦ ਪੰਜਾਂ ਪਿਆਰਿਆਂ ਦੇ ਨਾਮ ਲਿਖੇ ਜਾਂਦੇ ਸੀ ਜੀ, ਪੰਜਾਂ ਪਿਆਰਿਆਂ ਦੇ ਨਾਮ ਲਿਖੇ ਜਾਂਦੇ ਸੀਗੇ ਜੀ। ਇਹ ਵੀ ਇੱਕ ਬਹੁਤ ਵਧੀਆ ਗੱਲ ਸੀ ਜੀ, ਪੰਜਾਂ ਪਿਆਰਿਆਂ ਦਾ ਸਤਿਕਾਰ ਜੀ। ਅਤੇ ਉਸ ਤੋਂ ਬਾਅਦ ਆਪਣੀ ਪੰਚਾਇਤ ਦਾ ਨਾਂ ਆ ਜਾਂਦਾ ਸੀ ਜੀ। ਪੰਚਾਇਤ ਤੋਂ ਬਾਅਦ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਨਾਮ ਆ ਜਾਂਦਾ ਸੀਗਾ ਜੀ। ਅਤੇ ਇਹ ਉਸ ਸਮੇਂ ਦੇ ਇਸ਼ਤਿਹਾਰ ਨੇ ਜੀ। ਫਰਕ ਤੁਸੀਂ ਦੇਖ ਸਕਦੇ ਹੋ ਅੱਜ ਦੇ ਤੇ ਉਹਨਾਂ ਸਮਿਆਂ ਦੇ ਇਸ਼ਤਿਹਾਰਾਂ ਦੇ ਵਿੱਚ।